ਸਭ ਤੋਂ ਪਹਿਲਾਂ ਤੇ ਮੈਂ ਸਾਡੇ ਬਹੁਤ ਹੀ ਪੁਰਾਣੇ ਸਾਥੀ ਕਾਂਗਰਸ ਪਾਰਟੀ ਤੋਂ ਸਾਡੇ ਕੌਂਸਲਰ ਸਾਹਿਬਾਨ ਤੇ ਸੀਨੀਅਰ ਲੀਡਰਸ਼ਿਪ, ਅੱਜ ਸਾਨੂੰ ਉਹ ਜੁਆਇਨ ਉਹਨਾਂ ਨੇ ਕੀਤਾ ਹੈ, ਸ਼ਾਮਿਲ ਹੋਏ ਆ। ਖਾਸ ਤੌਰ ਤੇ ਸਾਡੇ ਪੱਪੀ ਸ਼ਰਮਾ ਜੀ, ਜਿਹੜੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਬਹੁਤ ਹੀ ਸੀਨੀਅਰ ਲੀਡਰ ਨੇ, ਕਾਂਗਰਸ ਦੇ ਵਿੱਚ ਬਹੁਤ ਵੱਖ-ਵੱਖ ਅਹੁਦਿਆਂ ਤੇ ਕੰਮ ਕੀਤਾ। ਅੱਜ ਉਹਨਾਂ ਦੀ ਰਹਿਨੁਮਾਈ ਹੇਠ ਸਾਡੀ ਜਿੰਨੀ ਵੀ ਯੰਗ ਲੀਡਰਸ਼ਿਪ ਹੈ, ਸਾਡੇ ਪਦਮ ਸ਼੍ਰੀ ਗੁਪਤਾ ਜੀ ਸਾਡੇ ਕੌਂਸਲਰ ਸਾਹਿਬਾਨ, ਔਰ ਸਾਡੇ ਮਨੀਸ਼ ਪ੍ਰਭਾਕਰ ਜੀ ਸਾਡੇ ਕੌਂਸਲਰ ਸਾਹਿਬਾਨ, ਰਾਮਪਾਲ ਉੱਪਲ ਜੀ ਸਾਡੇ ਕੌਂਸਲਰ ਸਾਹਿਬਾਨ, ਰਾਜਨ ਸ਼ਰਮਾ ਜੀ, ਅਰਜਨ ਜੀ, ਕਰਨ ਜੀ ਔਰ ਸਾਡੇ ਤਮਾਮ ਸਾਥੀ ਕੈਲਾਸ਼ ਸ਼ਰਮਾ ਜੀ, ਸੋ ਤਮਾਮ ਸਾਥੀ ਅੱਜ ਕਾਂਗਰਸ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਸਾਡੇ ਸ਼ਾਮਲ ਹੋਏ ਆ। ਮੈਂ ਉਹਨਾਂ ਦਾ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੇ ਆਪਣੇ ਵੱਲੋਂ ਔਰ ਸਾਡੇ ਸੁਪਰੀਮੋ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਵੱਲੋਂ ਔਰ ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਨੂੰ ਜੀ ਆਇਆਂ ਆਖਦਾ ਤੇ ਉਹਨਾਂ ਨੂੰ ਭਰੋਸਾ ਦਵਾਉਂਦਾ ਕਿ ਉਹਨਾਂ ਦਾ ਪਾਰਟੀ ਦੇ ਵਿੱਚ ਮਾਨ ਸਨਮਾਨ ਜਿਹੜਾ ਉਹ ਬਰਕਰਾਰ ਰੱਖਿਆ ਜਾਏਗਾ। ਔਰ ਖਾਸ ਤੌਰ ਤੇ ਸਾਥੀਆਂ ਦੇ ਸ਼ਾਮਲ ਹੋਣ ਦਾ ਸਭ ਤੋਂ ਵੱਡਾ ਕਾਰਨ ਹੈ ਕਿ ਕਾਂਗਰਸ ਪਾਰਟੀ ਦੀਆਂ ਨੀਤੀਆਂ ਤੋਂ ਤੰਗ ਹੋ ਕੇ ਅੱਜ ਇਹ ਸਾਥੀ ਸਾਡੇ ਸ਼ਾਮਲ ਹੋਏ ਨੇ। ਔਰ ਮੈਂ ਆਪਣੇ ਵੱਡੇ ਵੀਰ ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਐਕਸ ਕੈਬਨਿਟ ਮਿਨਿਸਟਰ ਪੰਜਾਬ, ਔਰ ਰਾਜੂ ਜੀ ਔਰ ਦਲਜੀਤ ਰਾਜੂ ਜੀ ਔਰ ਹਰਜੀ ਮਾਨ ਜੀ, ਉਹ ਵੀ ਆ ਸਾਡੇ ਜਸਪਾਲ ਜੀ, ਸਰਦਾਰ ਜਸਪਾਲ ਸਿੰਘ ਜੀ, ਉਹ ਵੀ ਸਾਡੇ ਤੋਂ ਉਚੇਚੇ ਤੌਰ ਤੇ ਮੌਜੂਦ ਨੇ। ਸੋ ਮੈਂ ਆਪਣੇ ਸਾਥੀਆਂ ਨੂੰ ਭਰੋਸਾ ਦਵਾਉਣਾ ਕਿ ਉਹਨਾਂ ਦੇ ਨਾਲ ਜਿਸ ਤਰ੍ਹਾਂ ਪਹਿਲਾਂ ਵੀ ਕੰਮ ਕਰਦੇ ਰਹੇ ਆ ਤੇ ਅੱਜ ਵੀ ਉਹ ਸਾਡੇ 'ਚ ਜਿਹੜੀ ਉਹ ਸਾਡੇ 'ਚ ਤਾਕਤ ਬਣ ਕੇ ਆਏ ਨੇ ਔਰ ਸਾਡੀ ਪਾਰਟੀ ਨੂੰ ਬਹੁਤ ਵੱਡਾ ਉਹਨਾਂ ਦੇ ਆਉਣ ਦੇ ਨਾਲ ਬਲ ਮਿਲਿਆ। ਸੋ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਪੰਦਰਾਂ ਕੁ ਦਿਨਾਂ ਦਾ ਟਾਈਮ ਦੱਸਿਆ ਜਾ ਰਿਹਾ ਸੀ ਜਿਹੜਾ ਨੋਟੀਫਿਕੇਸ਼ਨ ਹੋਈ, ਪੰਦਰਾਂ ਦਿਨਾਂ ਬਾਅਦ ਮੇਅਰ ਦਾ ਜਿਹੜਾ ਚੁਣਾਵ ਹੋਊਗਾ। ਜਿਸ ਗਤੀ ਦੇ ਨਾਲ ਆਮ ਆਮ ਆਦਮੀ ਪਾਰਟੀ ਆਪਣੇ ਜਿਹੜਾ ਕੋਰਮ ਪੂਰਾ ਕਰ ਰਿਹਾ, ਉਹ ਤੋਂ ਪਹਿਲਾਂ ਆਸ ਹੈਗੀ ਆ ਵੀ ਮੇਅਰ ਦੇ ਜਿਹੜਾ ਅਨਾਉਂਸ ਹੋ ਜਾਏਗਾ?
ਅਹ ਦੇਖੋ, ਜਿਸ ਤੱਕ ਕੋਰਮ ਦਾ ਸਵਾਲ ਹੈ, ਕੋਰਮ ਸਾਡਾ ਆਲਰੇਡੀ ਪੂਰਾ ਹੈ ਤੇ ਸਾਡੇ ਕੋਲ ਕੋਰਮ ਤੋਂ ਵੀ ਜ਼ਿਆਦਾ ਸਾਡੇ ਜਿਹੜੇ ਅਮ, ਗਿਣਤੀ ਸਾਡੀ ਮੌਜੂਦ ਹੈ ਔਰ ਅਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਰਿਕਾਰਡ ਤੋੜ ਵੋਟਾਂ ਦੇ ਨਾਲ ਜਿੱਤ ਕੇ ਅਸੀਂ ਆਪਣੇ ਨਗਰ ਨਿਗਮ ਦਾ ਮੇਅਰ ਜਿਹੜਾ ਉਹ ਬਣਾਵਾਂਗੇ।
ਧੰਨਵਾਦ।
ਹਾਂਜੀ ਹਾਂਜੀ ਨਹੀਂ ਰਾਮਪਾਲ ਜੀ ਆਜੋ ਸਭ ਦੂਜੇ।
ਰਾਮਪਾਲ ਜੀ, ਕਾਂਗਰਸ ਛੱਡ ਕੇ ਬੜੇ ਪੁਰਾਣੇ ਵਰਕਰ ਹੋ, ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹੋ, ਕੀ ਕਾਰਨ ਹੈ ਤੇ ਆਉਣ ਵਾਲਾ ਜਿਹੜਾ ਸਮਾਂ ਕਿੱਦਾਂ ਵੇਖਦੇ ਹੋ?
ਗੱਲ ਇਹ ਹੈ ਜੀ, ਕਾਂਗਰਸ ਪਾਰਟੀ ਨਾਲ ਕਾਫੀ ਦੇਰ ਤੋਂ ਆਪਾਂ ਜੁੜੇ ਹੋਏ ਸੀ, ਜੱਦੀ ਪੁਰਖੀ, ਲੇਕਿਨ ਕਾਂਗਰਸ ਦੀ ਕੁਝ ਗਲਤ ਵਿੱਚ ਬੰਦੇ ਹੋਣ ਕਰਕੇ ਜਿਹੜੀ ਸਾਡੀ ਵੀ ਉੱਥੇ ਸੁਣਵਾਈ ਸਹੀ ਨਹੀਂ ਹੋ ਰਹੀ ਸੀ ਤੇ ਸਾਨੂੰ ਆਮ ਆਦਮੀ ਪਾਰਟੀ ਦੀ ਵੀ ਜੋ ਨੀਤੀਆਂ ਵਾ ਬਹੁਤ ਵਧੀਆ ਲੱਗੀਆਂ ਤੇ ਆਉਣ ਵਾਲਾ ਜਿਹੜਾ ਸਮਾਂ ਵਾ ਉਹ ਵੀ ਆਮ ਆਦਮੀ ਪਾਰਟੀ ਲਈ, ਆਮ ਵਰਕਰ ਲਈ ਸੋਚ ਵਿਚਾਰ ਉਹਨਾਂ ਦਾ ਵਧੀਆ ਵਾ ਤੇ ਅਸੀਂ ਤਦੇ ਹੀ ਇਹ ਅਡੋਪਟ ਕੀਤਾ ਵੀ ਅਸੀਂ ਆਮ ਆਦਮੀ ਪਾਰਟੀ ਦਾ ਕਰੀਏ, ਸਾਥ ਦਈਏ ਤਾਂ ਜਾਂ ਜੋ ਜਿਹੜੀ ਆਪਣੀ ਕਾਰਪੋਰੇਸ਼ਨ ਜਿਹੜੀ ਆ ਆਮ ਆਦਮੀ ਪਾਰਟੀ ਦੀ ਬਣੇ ਤਾਂ ਅਸੀਂ ਇੱਥੇ ਡਿਵੈਲਪਮੈਂਟ ਜਿਹੜੀ ਫਗਵਾੜੇ ਦੀ ਬਹੁਤ ਸਾਲਾਂ ਤੋਂ ਪਿੱਛੇ ਪਈ ਦੀ ਆ, ਅਸੀਂ ਉਸ ਡਿਵੈਲਪਮੈਂਟ ਨੂੰ ਵਧਾ ਸਕੀਏ ਔਰ ਡਿਵੈਲਪਮੈਂਟ ਕਰ ਸਕੀਏ।
ਕਾਂਗਰਸ ਪਾਰਟੀ ਦੇ ਬੜੇ ਵੱਡੇ ਚਿਹਰੇ, ਦਿੱਗਜ ਚਿਹਰੇ ਨੇ, ਸੀਨੀਅਰ ਆਗੂ ਹੋ ਜਿਹੜੇ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ ਹੋ। ਜਿਹੜਾ ਮੇਅਰ ਦਾ, ਸੀਨੀਅਰ ਡਿਪਟੀ ਮੇਅਰ ਦਾ ਜਾਂ ਡਿਪਟੀ ਮੇਅਰ ਦਾ ਜਿਹੜਾ ਅਨਾਉਂਸ ਹੋਣ ਜਾ ਰਿਹਾ, ਕੋਈ ਇਸ ਤਰ੍ਹਾਂ ਦੀ ਗੱਲ ਹੈ ਵੀ ਕਾਂਗਰਸ ਪਾਰਟੀ ਦੇ ਹਿੱਸੇ ਵਿੱਚ ਕੋਈ ਇਦਾਂ ਦੀ ਕੋਈ ਭਾਗੀਦਾਰੀ ਆਏਗੀ?
ਨਹੀਂ, ਦੇਖੋ ਹੁਣ ਇਹ ਡਾਕਟਰ ਸਾਹਿਬ ਜਾਂ ਇਹਨਾਂ ਦੇ ਹਾਈ ਕਮਾਂਡ ਜੋ ਵੀ ਆ ਉਹ ਗੱਲਬਾਤ ਕੀਤੀ ਆ, ਉਹ ਜੋ ਆ ਸਾਡੇ ਫਾਇਦੇ ਲਈ ਜੋ ਵੀ ਵਧੀਆ ਹੋਊਗਾ।
ਯਾਨੀ ਕਿ ਆਸ ਹੈਗੀ ਆ, ਆਸ ਹੈਗੀ ਆ।
ਅਸੀਂ ਫੇਰ ਵੀ ਪਾਰਟੀ ਦੇ ਨਾਲ ਆ ਬਿਲਕੁਲ, ਉਹਨਾਂ ਪਾਰਟੀ ਦੀ ਡਿਵੈਲਪਮੈਂਟ ਲਈ ਅਸੀਂ ਕੰਮ ਕਰਾਂਗੇ। ਕੱਲ੍ਹ ਨੂੰ ਪਾਰਟੀ ਦਾ ਹੋਰ ਵਾਧਾ ਹੋਵੇ, ਅਸੀਂ ਹੋਰ ਵੀ ਨਾਲ ਆਪਣੇ ਜਿਹੜੇ ਹੈਗੇ ਆ ਐਮਸੀ ਹੋਰ ਵੀ ਮਿਲਾਵਾਂਗੇ, ਇਹ ਆਪਣੀ ਗਿਣਤੀ ਹੋਰ ਵਧਾਵਾਂਗੇ।
ਨਿੱਕਾ ਜੀ, ਦੋ ਸ਼ਬਦ ਤੁਸੀਂ ਵੀ ਜਰਾ ਬੋਲ ਦਿਓ ਅੱਜ ਦੇ ਮੌਕੇ ਤੇ, ਥੋੜਾ ਦੱਸਿਓ, ਬਰੀਫ ਕਰਿਓ ਅੱਜ।
ਅਸੀਂ ਅ, ਆਮ ਪਾਰਟੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਦੇ ਵਿੱਚ ਅਸੀਂ ਅਸੀਂ ਇਹ ਚਾਹੁੰਦੇ ਹਾਂ ਵੀ ਪੰਜਾਬ ਫਗਵਾੜੇ ਦੀ ਡਿਵੈਲਪਮੈਂਟ ਜਿਹੜੀ ਆ ਬਹੁਤ ਵਧੀਆ ਹੋਵੇ। ਸਾਨੂੰ ਪੂਰੀ ਆਸ ਇਹਨਾਂ ਤੇ ਵੀ ਇਹ ਕੰਮ ਬਹੁਤ ਵਧੀਆ ਕਰਦੇ ਆ। ਭਗਵੰਤ ਮਾਨ ਜੀ ਬਹੁਤ ਵਧੀਆ ਪੰਜਾਬ ਲਈ ਕੰਮ ਕਰਦੇ ਆ। ਸਾਡੇ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਇਹਨਾਂ ਤੇ ਸਾਨੂੰ ਬੜਾ ਮਾਣ ਆ ਤੇ ਜਿਹੜਾ ਕਿ ਫਗਵਾੜੇ ਦਾ ਵੇ- ਵਧੀਆ ਮੇਅਰ ਬਣਾਉਗੇ। ਜਿਹੜਾ ਇਹਨਾਂ ਦਾ ਹਾਈ ਕਮਾਂਡ ਵੱਲੋਂ ਹੁਕਮ ਆਊਗਾ, ਅਸੀਂ ਉਹ ਮੰਨਾਂਗੇ ਤੇ ਅਸੀਂ ਚਾਹੁੰਦੇ ਹਾਂ ਕਿ ਫਗਵਾੜੇ ਡਿਵੈਲਪਮੈਂਟ ਔਰ ਫਗਵਾੜੇ ਦਾ ਵਿਕਾਸ ਵਧੀਆ ਹੋਵੇ।
ਨਿੱਕਾ ਜੀ, ਜਿਹੜੇ ਕਾਂਗਰਸ ਪਾਰਟੀ ਦੇ ਅੱਜ ਜਿਹੜੇ ਅਹੁਦੇਦਾਰ ਇੱਥੇ ਸ਼ਾਮਲ ਹੋਏ ਨੇ, ਕੋਈ ਦਾਅਵੇਦਾਰੀ ਪੇਸ਼ ਕਰਦੇ ਹੋ ਮੇਅਰ ਪਦ ਲਈ, ਸੀਨੀਅਰ ਡਿਪਟੀ ਮੇਅਰ ਲਈ ਜਾਂ ਸੀਨੀਅਰ ਡਿਪਟੀ ਮੇਅਰ ਲਈ?
ਨਹੀਂ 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 ਨਹੀਂ, ਇਹ ਇਹਨਾਂ ਨੇ ਸੋਚੀ ਸਾਰਾ ਕੁਝ ਸੋਚ ਕੇ ਕਰਿਆ।
ਠੀਕ ਹੈ,
ਇੱਕ ਇੱਧਰ ਮਨੀਸ਼ ਪ੍ਰਭਾਕਰ ਦਾ ਵੀ
ਸਾਹਮਣੇ ਆਓ ਬਾਈ, ਥੋੜਾ ਇੱਧਰ ਆਓ। ਮਨੀਸ਼ ਜੀ, ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹੋ, ਨਜ਼ਰ ਆ ਰਿਹਾ ਮੌਕੇ ਤੇ ਪਬਲਿਕ ਤੁਹਾਨੂੰ ਦੇਖ ਰਹੀ ਹੈ, ਕੀ ਕਹਿਣਾ ਚਾਹੋਗੇ ਵੀ ਕਾਂਗਰਸ ਪਾਰਟੀ ਦਾ ਕੀ ਕਾਰਨ ਬਣਿਆ ਜੋ ਤੁਸੀਂ ਆਮ ਆਦਮੀ ਪਾਰਟੀ ਸ਼ਾਮਲ ਹੋਏ ਹੋ?
ਅਹ ਪਹਿਲਾਂ ਤਾਂ ਮੈਂ ਚੱਬੇਵਾਲ ਸਾਹਿਬ ਦਾ, ਜੋਗਿੰਦਰ ਸਿੰਘ ਮਾਨ ਜੀ ਦਾ, ਹਰਜੀਤ ਜੀ ਦਾ, ਦਲਜੀਤ ਰਾਜੂ ਜੀ ਦਾ ਬੜਾ ਧੰਨਵਾਦ ਕਰਦਾ। ਉਹਨਾਂ ਨੇ ਸਾਨੂੰ ਆਪਣੀ ਪਾਰਟੀ 'ਚ ਸ਼ਾਮਲ ਕਰਵਾਇਆ ਔਰ ਸਾਨੂੰ ਪਾਰਟੀ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਜਿੱਥੇ ਤੁਹਾਨੂੰ ਪਤਾ ਸੀ, ਪਹਿਲੋਂ ਕਾਂਗਰਸ ਪਾਰਟੀ ਦੇ ਵਿੱਚ ਬੜੀ ਦੇਰ ਸੇਵਾ ਕੀਤੀ ਆ, ਕਈ ਡਿਊਟੀਆਂ ਨਿਭਾਈਆਂ, ਕਈ ਫਰਜ਼ ਨਿਭਾਏ ਆ, ਪਰ ਕੁਝ ਕਾਰਨਾਂ ਕਰਕੇ ਸਾਨੂੰ ਅੱਜ ਆਮ ਆਦਮੀ ਪਾਰਟੀ 'ਚ ਜੁਆਇਨ ਕਰਨਾ ਪਿਆ। ਪਿਛਲੇ ਪੰਜ ਸਾਲ ਕਾਰਪੋਰੇਸ਼ਨ ਦੇ ਇਲੈਕਸ਼ਨ ਨਹੀਂ ਹੋਏ, ਸ਼ਹਿਰ ਦਾ ਵਿਕਾਸ ਨਹੀਂ ਹੋ ਰਿਹਾ ਸੀ। ਹੁਣ ਅਸੀਂ ਕੌਂਸਲਰ ਜਿੱਤ ਕੇ ਆਏ ਆ। ਲੋਕ ਹਿੱਤਾਂ ਦੇ ਵਿੱਚ, ਵਾਰਡ ਹਿੱਤਾਂ ਦੇ ਵਿੱਚ ਇਹ ਸਾਰਾ ਕੁਝ ਨਜ਼ਰ ਦੇਖਦੇ ਹੋਏ ਤਾਂ ਆਪਾਂ ਆਪਣੇ ਕੰਮ ਕਰਵਾਉਣੇ ਆ ਤੇ ਆਪਾਂ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ ਔਰ ਇਹਨਾਂ ਦਾ ਆਸ਼ੀਰਵਾਦ ਲੈ ਕੇ ਅਸੀਂ ਸ਼ਹਿਰ ਦਾ ਵਿਕਾਸ ਪੂਰੇ ਜ਼ੋਰ ਸ਼ੋਰ ਨਾਲ ਕਰਾਂਗੇ।
ਕੀ ਆਸ ਰੱਖ, ਕੋਈ ਮਨ ਦੇ ਵਿੱਚ ਕੋਈ ਆਸ ਹੈਗੀ ਆ ਵੀ ਕਾਂਗਰਸ ਪਾਰਟੀ ਦੇ ਐਡੇ ਵੱਡੇ ਚਿਹਰੇ ਜਿਹੜੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ, ਕੋਈ ਦਾਅਵੇਦਾਰੀ ਪੇਸ਼ ਕੀਤੀ ਜਾ ਰਹੀ ਹੈ ਜਾਂ ਕੋਈ ਆਸ ਹੈਗੀ ਹੈ?
ਨਹੀਂ, ਕੋਈ ਆਸ ਨਹੀਂ, ਕੋਈ ਲਾਲਚ ਨਹੀਂ, ਕੋਈ ਦਾਅਵੇਦਾਰੀ ਨਹੀਂ। ਅਸੀਂ ਤਾਂ ਸਿਰਫ ਆਪਣੇ ਲੋਕ ਹਿੱਤਾਂ ਲਈ, ਵਾਰਡ ਹਿੱਤਾਂ ਲਈ ਅਸੀਂ ਇਹਨਾਂ ਨਾਲ ਸਹਿਯੋਗ ਕੀਤਾ ਆ। ਬਾਕੀ ਜੋ ਇਹਨਾਂ ਦਾ, ਇਹਨਾਂ ਦੀ ਪਾਰਟੀ ਦਾ ਜੋ ਫੈਸਲਾ ਹੋਏਗਾ, ਜੋ ਸਾਡੀ ਡਿਊਟੀ ਲਾਊਗੇ, ਅਸੀਂ ਉਹਨੂੰ ਤਹਿ ਦਿਲ ਨਾਲ ਨਿਭਾਵਾਂਗੇ।
ਧੰਨਵਾਦ ਜੀ।
ਹਾਂਜੀ ਹਾਂਜੀ ਹਾਂਜੀ।
ਮੈਂ ਮਹਿਸੂਸ ਕਰਦਾ ਕਿ ਮੈਂ my family ਔਰ ਮੇਰਾ ਪਰਿਵਾਰ, ਮੇਰੇ ਕਲੀਗਸ ਨੇ ਸਾਰੇ, ਇਹ ਬੜਾ ਲੰਮਾ ਸਮਾਂ ਅਸੀਂ ਇਕੱਠੇ ਰਹੇ ਹਾਂ। ਉਹ ਸਡਨਲੀ ਜਿਸ ਤਰ੍ਹਾਂ ਉਹਨਾਂ ਨੇ ਕਾਂਗਰਸ ਦੀ ਗੱਲ ਕੀਤੀ ਹੈ, ਇਸ ਤਰ੍ਹਾਂ ਦੀ ਸਿਚੁਏਸ਼ਨ ਸਟਾਈਫੰਡ ਦੇ ਇਸ਼ੂ ਦੇ ਉੱਤੇ ਮੈਂ ਕਾਂਗਰਸ ਕੀਤੀ ਸੀ। ਤੇ ਮੈਂ ਨਾ ਮੇਰੇ ਜਿੰਨੇ ਮੇਰੇ ਕਲੀਗਸ ਨੇ, ਮੇਰੀ ਤੀਜੀ ਤੀਜੀ ਪੀੜ੍ਹੀ ਇਹਨਾਂ ਦੇ ਨਾਲ ਹੈ, ਨਟੈਜ ਇਹਨਾਂ ਦੇ ਬੱਚੇ ਜਿਹੜੇ ਸਾਰਾ ਫੈਮਿਲੀ, ਡਾਕਟਰ ਚੱਬੇਵਾਲ ਸਾਹਿਬ, ਰਾਜਕੁਮਾਰ ਜੀ। ਔਰ ਮੈਨੂੰ ਖੁਸ਼ੀ ਹੈ ਕਿ ਕਿ ਚੱਬੇਵਾਲ ਸਾਹਿਬ ਜਿੱਤੇ ਗਏ ਨੇ ਔਰ ਮੈਨੂੰ ਬੜਾ ਮਾਣ ਹੈ ਕਿ ਮੇਰੀ ਗੱਲ ਖਾਸ ਕੀਤੀ। ਅਸੀਂ ਸਾਰੇ ਇਕੱਠੇ ਸੀ ਜਦੋਂ ਅਸੀਂ ਹਰ ਜੀ ਇਹਨਾਂ ਲਾਈਟ ਨਹੀਂ ਸੀ ਆਇਆ, ਲੇਕਿਨ ਇਹਨਾਂ ਦੇ ਵਿੱਚ ਇਹਨਾਂ ਨੂੰ ਵੀ ਮੈਂ ਬੱਚੇ ਸਾਰੇ ਭਰਾ ਭੈਣ ਵੱਡੇ ਸਮਝ ਕੇ ਇਹਨਾਂ ਦੇ ਡੈਡੀ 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 ਉਸ ਕਰਕੇ ਆਪਣੇ ਘਰ ਬਣਾ ਉਸ ਇਸ ਨੂੰ ਮੇਰੇ ਮਨ ਦੇ ਵਿੱਚ ਇਸ ਤਰ੍ਹਾਂ ਦੀ ਖੁਸ਼ੀ ਵੀ ਹੈ ਕਿ ਮੈਂ ਇੱਕ ਚੀਜ਼ ਜਿਹੜੀ ਮੈਨੂੰ ਪ੍ਰਾਪਤ ਹੋਈ ਹੈ। ਅੱਛਾ, ਮੇਰਾ ਟਾਰਗੇਟ ਹੈ ਫਗਵਾੜਾ, ਫਗਵਾੜੇ ਦੇ ਵਿਕਾਸ ਨੂੰ ਜਿਸ ਤਰ੍ਹਾਂ ਕਰਨਾ ਕਰਨਾ ਜ਼ਿਆਦਾ ਕਰਨਾ ਵਾਸਤੇ ਫਗਵਾੜੇ ਨੂੰ ਡਿਵੈਲਪ ਹੋਣਾ, ਗ੍ਰੈਜੂਏਸ਼ਨ ਹੋਵੇਗਾ, ਇਹ ਵੀ ਸਾਡੇ ਕਾਰਪੋਰੇਸ਼ਨ ਤੇ ਦਸ ਸਾਡੀ ਮਦਦ ਕਰਨਗੇ। ਮੈਂ ਐਕਚੁਅਲੀ ਡਾਕਟਰ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਇਸ ਏਰੀਏ ਦੇ ਵਿੱਚ ਇਕੱਠੇ ਕਰਨ ਲਈ ਬਹੁਤ ਰੋਲ ਹੈ। I really appreciate my colleagues, my friends ਔਰ ਮੇਰੇ ਫੈਮਿਲੀ ਮੈਂਬਰ ਜਿਹੜੇ ਨੇ। ਮੈਂ ਸੁਧੀਰ ਦਾ ਨਾਮ ਲੈਂਦਾ, ਮਨੀਸ਼ ਦਾ ਨਾਮ ਲੈਂਦਾ, ਉੱਪਲ ਸਾਹਿਬ ਦਾ ਨਾਮ ਲੈਂਦਾ, ਰਾਜਿੰਦਰ ਦਾ ਜਿਹੜਾ ਇਹ ਇਸ ਬੇਟੇ ਨੂੰ ਮੈਂ ਪਹਿਲੇ ਪ੍ਰਮੋਟ ਕਰਨਾ ਚਾਹੁੰਦਾ ਸੀ। ਮੇਰੀ ਇੱਛਾ ਵੀ ਸੀ ਕਿ ਮੈਂ ਪੁੱਛੀ ਲੈਂਗੁਏਜ ਐਕਟਿੰਗ ਕਰਨਾ ਤਾਂ ਕਰਨਾ। ਉਹ ਗੋਡ ਬਲੈਸ ਮੀ, ਉਹਨਾਂ ਨੇ ਮੈਨੂੰ ਦਿੱਤਾ ਮੈਂ ਕੀਤਾ। I really appreciate my colleagues, all colleagues, they company with me in the election, in the party. Then we do we I pledge, I promote my city, Phagwara, and uh, I really thankful to you. ਮੇਰੀ ਕੋਸ਼ਿਸ਼ ਹੋਏਗੀ ਐਮਪੀ ਸਾਹਿਬ ਤੋਂ ਬਲੈਸਿੰਗ ਲੈ ਕੇ ਸਾਰਿਆਂ ਨੂੰ। ਪੰਡਿਤ ਜੀ ਖੜੇ ਨੇ ਮੇਰੇ ਕੋਲ, ਗੁਰਪ੍ਰੀਤ ਸ਼ਰਮਾ ਜੀ। ਰੀਅਲੀ ਪੰਡਿਤ ਜੀ, ਤੁਸੀਂ ਪਲਾਨ ਕਰੋ, ਆਪਾਂ ਫਗਵਾੜੇ ਨੂੰ ਅੱਗੇ ਲੈ ਕੇ ਚੱਲੋ। ਇਹ ਸਾਡੇ ਸਾਰਿਆਂ ਦੇ ਬਜ਼ੁਰਗ ਨੇ, ਮੇਰੇ ਤੋਂ ਸੀਨੀਅਰ ਪੀਜੀ ਨੇ ਫਗਵਾੜੇ ਦੇ ਵਿੱਚ ਵੀ ਅੱਛਾ ਨੇ। ਮੈਂ ਇਹਨਾਂ ਦੇ ਭਰਾ We hope ਕਿ ਇਹ ਸਾਨੂੰ ਤੁਹਾਡੇ ਦੀ ਸਿਰਫ ਕੋਈ ਝਗੜਾ ਨਹੀਂ, ਕੋਈ ਕਿਸੇ ਨਾਲ ਕੋਈ ਸਾਡੀ ਬਾਤ ਨਹੀਂ ਹੈ। ਅਸੀਂ ਤੁਹਾਡੇ ਵਿੱਚ ਕੀ ਸ਼ਹਿਰ
ਮਾਨ ਸਾਹਿਬ, ਇੱਕ ਆਖਰੀ ਸਵਾਲ ਦਾ ਜਵਾਬ ਦੇ ਦਿਓ। ਵੱਡੇ ਚਿਹਰੇ, ਮੁੱਖ ਚਿਹਰੇ ਤਾਂ ਅੱਜ ਸ਼ਾਮਲ ਹੋ ਚੁੱਕੇ ਨੇ, ਤੁਸੀਂ ਦੱਸਿਆ ਵੀ ਪੁਰਾਣੇ ਰਿਲੇਸ਼ਨ ਵੀ ਕਿਤੇ ਨਾ ਕਿਤੇ ਮਾਇਨੇ ਰੱਖਦੇ ਨੇ। ਕੁਝ ਜਿਹੜੇ ਬਾਕੀ ਪਿੱਛੇ ਥੋੜੇ ਬਹੁਤੇ ਬਚ ਰਹੇ ਨੇ, ਉਹਨਾਂ ਦਾ ਕੋਈ ਇਸ਼ਾਰਾ ਕਰ ਦਿਓ ਵੀ ਆ ਰਹੇ ਨੇ ਜਾਂ ਕੋਈ ਸਿਲਸਿਲਾ ਚੱਲ ਰਿਹਾ ਮੀਟਿੰਗਾਂ ਦਾ?
ਸਾਰੇ ਕਿਸੇ ਦੀ ਗੱਲ ਹੋਏਗਾ ਸਰ।
ਬਹੁਤ ਜਲਦ ਹੋਊਗਾ ਜੀ, ਬਹੁਤ ਜਲਦ, ਬਹੁਤ ਜਲਦ, ਬਹੁਤ ਜਲਦ।
ਤੁਸੀਂ ਦੇਖੋ, ਇਹ ਮੈਂ ਪੱਪੀ ਸਾਹਿਬ ਦਾ ਇਸੇ ਕਰਕੇ ਤੁਹਾਨੂੰ ਪੱਪੀ ਸਾਹਿਬ ਦਾ ਨਾਮ
ਅਸੀਂ ਤੁਹਾਨੂੰ ਤੁਹਾਨੂੰ ਖੁਸ਼ਖਬਰੀਆਂ ਵੀ ਦਵਾਂਗੇ, ਤੁਹਾਨੂੰ ਪੂਰਾ ਕਰਾਂਗੇ। ਸਾਡੇ ਕੋਲ ਸਾਰੇ ਐਡੇ ਪੱਪੀ ਸ਼ਰਮਾ ਸਾਹਿਬ ਵਰਗੇ ਆ ਗਏ ਨੇ ਤਾਂ ਅਸੀਂ ਕਮੀ ਰਹਿ ਨਹੀਂ ਗਈ।
ਆਜੋ ਅੱਗੇ।
ਇਹਨਾਂ ਨੂੰ ਪਤਾ ਨਹੀਂ ਮੈਂ ਐਵੇਂ।
ਸਾਰੀ ਵਿਉਂਤਬੰਦੀ ਕਰਨਗੇ ਕਿ ਸੀਨੀਅਰ ਮੈਂਬਰ ਸਾਹਿਬਾਨ।
ਮਤਲਬ ਜਿਹੜੇ ਵੱਟ ਬ੍ਰਿਕਸ਼ ਨੇ ਜਦੋਂ ਪਹੁੰਚ ਜਗੇ ਨੇ, ਸ਼ਾਖਾਵਾਂ ਜਿਹੜੀਆਂ ਨੇ ਆਪਣੇ ਆਪ ਹੀ ਰਲ ਜਾਣਗੀਆਂ।
ਨਹੀਂ, ਮੈਂ ਇਹਨਾਂ ਦੀ ਪਹਿਲਾਂ ਤੋਂ ਸਰਦਾਰੀ ਮੰਨਦਾ ਰਿਹਾ। ਮੈਂ ਹੀ ਪਾਰਟੀ ਵਿੱਚ, ਕਾਂਗਰਸ ਪਾਰਟੀ ਚ ਆਈ I recognize ਮੈਂ ਇਹਨਾਂ ਨੂੰ।
ਬਹੁਤ ਮੁਬਾਰਕ ਨੇ ਤੁਹਾਡਾ ਸਾਰਾ। ਮੈਂ ਮੀਡੀਆ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ।
ਧੰਨਵਾਦ, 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 ਧੰਨਵਾਦ।
I really thank you.
ਨੀਤੀਆਂ ਨੂੰ ਦੇਖਦੇ ਹੋਏ ਅਸੀਂ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ, ਕਿਉਂਕਿ ਜਿੰਨੇ ਵੀ ਉੱਥੇ ਸੀਨੀਅਰ ਕਾਂਗਰਸੀ ਆਗੂ ਆ, ਉਹਨਾਂ ਦੀ ਕੋਈ ਪੁੱਛ ਨਹੀਂ ਕੀਤੀ ਜਾਂਦੀ। ਇੱਕ ਬੰਦਾ ਹੀ ਆਪਣੀ ਮਨਮਰਜ਼ੀ ਨਾਲ ਉਸ ਕਾਂਗਰਸ ਨੂੰ ਚਲਾ ਰਿਹਾ। ਮੈਂ ਮਹਿਸੂਸ ਕਰਦਾ ਜਿਹੜੀ ਅੱਗੇ ਕਾਂਗਰਸ ਸੀ, ਉਹ ਦੇਸ਼ ਭਗਤਾਂ ਦੀ ਕਾਂਗਰਸ ਸੀਗੀ, ਹੁਣ ਇਹ ਚੋਰਾਂ ਦੀ ਕਾਂਗਰਸ ਆ। ਇਸ ਕਰਕੇ ਸਾਨੂੰ ਇਸ ਕਾਂਗਰਸ ਤੋਂ ਪੱਲਾ ਝਾੜ ਕੇ ਪਰੇ ਹੋਣਾ ਪਿਆ। ਔਰ ਜਿਹੜਾ ਇਹਨਾਂ ਨੇ ਮੇਅਰ ਬਣਾਉਣਾ ਸੀ, ਮੇਅਰ ਬਣਾਉਣ ਦੇ ਵਿੱਚ ਕਿਸੇ ਦੀ ਸਲਾਹ ਨਹੀਂ ਲਿੱਤੀ ਗਈ। ਸਿਰਫ ਇੱਕ ਬੰਦੇ ਨੂੰ ਅੱਗੇ ਕਰਕੇ ਉਹਦੀ ਇਹ ਪੋਜੀਸ਼ਨ ਨਹੀਂ ਦੇਖੀ ਗਈ, ਇਹਦੀ ਸ਼ਹਿਰ 'ਚ ਕੀ ਪੋਜੀਸ਼ਨ ਆ, ਉਹਨੂੰ ਸਾਡੇ ਤੇ ਥੋਪਿਆ ਜਾ ਰਿਹਾ ਸੀ। ਅਸੀਂ ਇਸ ਕਰਕੇ ਕਾਂਗਰਸ ਪਾਰਟੀ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਚ ਆਏ।
ਉਹ ਭਾਜੀ, ਫੇਰ ਇਸ਼ਾਰਾ ਕਰੋ ਨਾ ਵੀ ਬਾਕੀ ਜਿਹੜੇ ਪਿੱਛੇ ਥੋੜੇ ਤੁਹਾਡੇ ਟੱਚ 'ਚ ਹੈਗੇ ਨੇ, ਕਦੋਂ ਕੁ ਲਿਆ ਕੇ ਲਿਆਉਂਗੇ?
ਬਿਲਕੁਲ ਬਿਲਕੁਲ ਸ਼ਾਮਲ ਹੋਣਗੇ ਜੀ, ਹੋਣਗੇ। ਉਹਨਾਂ ਨੂੰ ਵੀ ਪਤਾ ਵੀ ਇੱਥੇ ਸਾਡੀ ਕੀ ਪੋਜੀਸ਼ਨ ਆ, ਕਿਉਂਕਿ ਅੱਜ ਤੱਕ ਜਿਹੜੇ ਬੜੇ ਬੜੇ ਕਾਂਗਰਸ ਦੇ ਲੀਡਰ ਸੀਗੇ, ਉਹ ਵੀ ਛੱਡ ਕੇ ਪਰੇ ਹੋਏ, ਉਹਨਾਂ ਦੀ ਪੁੱਛ ਕੋਈ ਨਹੀਂ ਕਿਸੇ ਦੀ। ਇੱਕੋ ਹੀ ਬੰਦਾ ਕਹਿ ਰਿਹਾ ਵੀ ਮੈਂ ਹੀ ਕਾਂਗਰਸੀ ਹਾਂ, ਮੈਂ ਹੀ ਐਮਐਲਏ ਬਣ ਗਿਆ, ਹੋਰ ਇੱਥੇ ਕੋਈ ਨਹੀਂ।
ਮਤਲਬ ਆਉਣ ਵਾਲੇ ਸਮੇਂ 'ਚ ਇੱਕ ਵੱਡਾ ਧਮਾਕਾ ਕਰਨ ਜਾ ਰਹੇ ਹਾਂ।
ਇਹ ਸਮਾਂ ਦੱਸੂਗਾ।
ਪੱਪੀ ਭਾਜੀ, ਕਿਹਨੂੰ ਕਾਰਨ ਮੰਨਦੇ ਹੋ ਵੀ ਜਿਹੜੀ ਇਹ ਕਾਂਗਰਸ ਖਿੱਲਰ ਗਈ, ਟੁੱਟ ਗਈ ਆ ਸਾਰੀ ਇਸ ਟਾਈਮ?
ਇਹ ਤਾਂ ਮਹਾਰਾਜ ਤੁਹਾਨੂੰ ਦੱਸਿਆ ਵੀ ਇੱਕੋ ਹੀ ਐਸਾ ਬੰਦਾ ਉਹਨਾਂ ਦੇ ਕੋਲ ਆ ਵੀ ਜਿਹਦੀ ਬਾਕੀ ਸੀਨੀਅਰ ਬੰਦੇ ਦੀ ਕਿਸੇ ਦੀ ਸਲਾਹ ਹੀ ਨਹੀਂ ਲਈ ਗਈ, ਵੀ ਜੋ ਬੰਦਾ ਕਹਿੰਦਾ ਵੀ ਮੈਂ ਜੋ ਕਹਿਤਾ ਵੀ ਇੱਥੇ ਉਹ ਹੋਣਾ, ਤੇ ਫਿਰ ਅਸੀਂ ਉੱਥੇ ਕਾਂਗਰਸ 'ਚ ਰਹਿ ਕੇ ਵੀ ਕੀ ਕਰਨਾ ਜੇ ਸਾਡੀ ਪੁੱਛ ਨਹੀਂ।
ਯਾਨੀ ਕਿ ਇੱਕ ਬੰਦੇ ਨੂੰ ਮਨਾਉਣ ਦੀ ਖਾਤਰ ਸਾਰਿਆਂ ਨੂੰ
ਇੱਕ ਹਾਂ, ਇਹ ਸਾਰਿਆਂ ਬੰਦਿਆਂ ਇਗਨੋਰ ਕੀਤਾ ਗਿਆ।
ਨੂੰ ਕੀ ਕਹਿਣਾ ਚਾਹੋਗੇ ਆਖਰੀ, ਜਿਹੜਾ ਸ਼ਹਿਰ ਵਾਸੀ ਤੁਹਾਨੂੰ ਲਾਈਵ ਦੇਖ ਰਹੇ ਨੇ, ਤੁਹਾਡੇ ਆਪਣੇ ਜਿਹੜੇ ਕਾਂਗਰਸ ਦੇ ਛੱਡ ਕੇ ਜਿਨ੍ਹਾਂ ਨੂੰ ਉਹ ਵੀ ਇਸ ਟਾਈਮ ਲਾਈਨ ਤੇ ਨੇ?
ਹਾਂਜੀ, ਬਿਲਕੁਲ। ਸਾਡਾ ਜਿਹੜਾ ਲੋਕਾਂ ਨਾਲ ਪਿਆਰ ਆ, ਅਸੀਂ ਲੋਕਾਂ ਦੀ ਖਾਤਰ ਖੜਦੇ ਆ, ਉਹ ਲੋਕ ਸਾਡੇ ਨਾਲ ਹੈ ਸਾਰੇ। ਇਸ ਕਰਕੇ ਆਮ ਆਦਮੀ ਪਾਰਟੀ ਦੇ ਅੱਗੇ ਨੂੰ ਹੋਰ ਬਹੁਤ ਵੱਡੀ ਇਹਨਾਂ ਦੀ ਜਿੱਤ ਹੋਊਗੀ।
ਧੰਨਵਾਦ ਜੀ।
ਔਰ ਅਸੀਂ ਜਿਹੜਾ ਇਹ ਸਟੈਪ ਵੀ ਚੱਕਿਆ ਵਾ, ਉਹ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਹੋਏ ਆ, ਉਹ ਸ਼ਹਿਰ ਦੇ ਲੋਕਾਂ ਦੀ ਬਿਹਤਰੀ ਦੇ ਲਈ ਵੀ ਕੱਲ੍ਹ ਨੂੰ ਡਿਵੈਲਪਮੈਂਟ ਦਾ ਕੰਮ ਹੋਵੇ ਇੱਥੇ ਜ਼ਿਆਦਾ, ਔਰ ਅਸੀਂ ਕਹਿਣ ਵੀ ਅਸੀਂ ਸੇਫ ਆ ਔਰ ਸਹੀ ਆ, ਸਭ ਕੁਝ ਚੱਲਦਾ, ਔਰ ਕੋਈ ਉਹਦੇ ਵਿੱਚ ਜਿੱਦਾਂ ਕਹਿ ਦਿੰਦੇ ਰਿਸ਼ਵਤਬਾਜ਼ੀ, ਕੋਈ ਇਦਾਂ ਦੀ ਗੱਲ ਨਹੀਂ ਹੈਗੀ, ਕੋਈ ਪੈਸਾ ਇਕੱਠਾ ਕਰਨ ਵਾਲੀ ਗੱਲ ਨਹੀਂ ਹੋਣੀ, ਸੇਵਾ ਭਾਵ ਹੀ ਹੋਣਾ ਵਾ।
ਪਰ ਸਰ ਹੁਣ ਜਦੋਂ
ਤੇ ਅਸੀਂ ਜਿਹੜਾ ਵਾ ਇਹ ਇਹ ਸਾਰਾ ਇਹਦਾ ਜੋ ਜਾਂਦਾ ਵਾ ਸ਼ਰੇ, ਉਹ ਡਾਕਟਰ ਸਾਹਿਬ ਸਾਡੇ ਮਾਨ ਸਾਹਿਬ ਆ, ਹਰਜੀ ਹੋਣੀ ਆ, ਬਾਕੀ ਦਲਜੀਤ ਰਾਜੂ ਜੀ ਆ ਜਾਂ ਹੋਰ ਜੋ ਵੀ ਹਾਈ।
ਬਾਅਦ ਗੱਲਾਂ ਵੀ ਸਾਹਮਣੇ ਆਉਣਗੀਆਂ ਵੀ ਕਹਿਣਗੇ ਵੀ ਦਬਾਅ ਹੇਠਾਂ ਹੋਏ ਆ ਇਹ ਸ਼ਾਮਲ, ਕੀ ਕੋਈ ਇਦਾਂ ਦੀ ਗੱਲਬਾਤ ਨਹੀਂ?
ਨਹੀਂ, ਕੋਈ ਦਬਾਅ ਨਹੀਂ ਸਾਨੂੰ, ਅਸੀਂ ਆਪਣੀ ਮਰਜ਼ੀ ਦੇ ਨਾਲ
ਨਹੀਂ, ਕੋਈ ਏਦਾਂ ਨਹੀਂ ਬਾਤ ਨਹੀਂ। ਅਸੀਂ ਕਿਹੜਾ ਕੋਈ ਗਲਤ,
ਸਾਰੀ
ਹੋਏ ਆ ਜੀ।
ਅਸੀਂ ਭਾਈ ਕੋਈ ਗਲਤ ਕੰਮ ਥੋੜਾ ਕਰਦੇ
ਉਮਰ ਲੱਗ ਗਈ ਹੈ ਪਾਰਟੀ।
ਅਸੀਂ ਉਹਨਾਂ ਦੀ ਨੀਤੀਆਂ ਤੋਂ ਦੁਖੀ ਹੋ ਕੇ ਹੋਏ ਆ।
ਹਾਂ। ਹਾਂ ਬਸ,
ਪੰਡਿਤ ਜੀ, ਅੱਜ ਸਾਰੀ ਉਮਰ ਲੰਘ ਗਈ।
ਕੋਈ ਏਦਾਂ ਦੀ ਗੱਲ ਨਹੀਂ ਅੱਜ ਤਾਈਂ ਇਹਨਾਂ ਨੇ ਕੋਈ।
ਤੇ ਵਰਕਰ ਦੀ ਕਦਰ ਹੈ ਨਹੀਂ ਨਾ, ਵਰਕਰ ਦੀ ਕਦਰ ਹੈ ਨਹੀਂਗੀ, ਤਾਂ ਸਾਰੇ ਜਣੇ ਇਸ ਕਰਕੇ ਆਏ ਆ।
ਹਾਂ ਬਈ ਰਾਜਨ ਨੂੰ।
ਉੱਥੇ ਲੀਡਰ ਨੂੰ ਮੋਹਰੇ ਰੱਖਿਆ ਜਾਂਦਾ, ਜਿਹੜਾ ਮਤਲਬ ਇੱਕ ਨਖੇਧ ਲੀਡਰ ਵਾ ਉਹ, ਉਹਨੂੰ ਮੋਹਰੇ ਰੱਖਿਆ, ਮੋਹਰੇ ਰੱਖ ਕੇ ਬਾਕੀ ਸਾਰੇ ਬੰਦਿਆਂ ਨੂੰ ਬਾਕੀ ਸਾਰੇ ਬੰਦਿਆਂ ਨੂੰ ਪਿੱਛੇ ਕਰਤਾ ਜਿਹੜੇ ਸੀਨੀਅਰ ਲੀਡਰ ਸੀਗੇ।
ਘਰ ਨਹੀਂ ਚਲਾ ਘਰ ਨਹੀਂ ਚਲਾ ਸਕਦਾ।
ਅਸੀਂ ਤਾਂ ਚਲੋ ਜੂਨੀਅਰ ਹੀ ਸੀਗੇ, ਸਾਨੂੰ ਵੀ ਦੂਜੇ ਤੀਜੇ ਨੰਬਰ ਤੇ ਰੱਖਿਆ ਹੋਇਆ ਸੀਗਾ ਜੀ।
ਤੁਹਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੀ ਪਾਰਟੀ ਛੱਡ ਕੇ ਤੁਹਾਡੇ ਨਾਲ ਜੁਆਇਨ ਹੋ ਜਾਣਗੇ?
ਬਹੁਤ ਬੰਦੇ ਆਉਗੇ ਜੀ, ਸ਼ਾਇਦ ਕੱਲਾ ਪ੍ਰਧਾਨ ਹੀ ਉਧਰ ਕਾਂਗਰਸ ਚ ਰਹਿ ਜਾਵੇ, ਏਦਾਂ ਵੀ ਹੋ ਸਕਦਾ ਵਾ ਜੀ।